योगी जी आए हैं, योगी जी आएंगे। संतों की नगरी को, संतों की नगरी को बाबा जी चलाएंगे। संतों की नगरी को बाबा जी चलाएंगे। यूपी में फिर से हम भगवा लहराएंगे।
ਬਸ ਸਿਰਫ ਆਪਾਂ एक ही नारा, एक ही नाम, एक ही नारा, एक ही नाम, एक ही नारा, एक ही नाम। जरा जोर से, एक ही नारा, एक ही नाम। जय श्री राम, जय श्री राम। जरा जोर से, अयोध्या जी तक आवाज जानी चाहिए, सब पीछे से। जयकारा वीर बजरंगे, हर हर महादेव। एक एक ही नारा, एक ही नाम। ਜਰਾ ਗੱਜ ਕੇ, एक ही नारा, एक ही नाम। जय श्री राम, जय श्री राम। एक ही नारा, एक ही नाम।
दुनिया में फिर से हम, दुनिया में फिर से हम भगवा लहराएंगे। यूपी में फिर से हम भगवा लहराएंगे। यूपी में फिर से हम भगवा लहराएंगे। अयोध्या भी सजा दी है, काशी भी सजा दी है, अयोध्या भी सजा दी है, काशी भी सजा।
ਜੈ ਸ਼੍ਰੀ ਰਾਮ।
दुनिया में फिर से हम, दुनिया में फिर से हम भगवा लहराएंगे। दुनिया में फिर से हम।
ਹਾਂਜੀ ਮਨੀਸ਼ ਜੀ, ਅੱਜ ਜੇਕਰ ਗੱਲ ਕਰੀਏ, ਪੂਰਾ ਇੰਡੀਆ ਹੀ ਕਹਿ ਸਕਦੇ ਆ ਰਾਮਮਈ ਰੰਗ ਦੇ ਵਿੱਚ ਰੰਗਿਆ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ, ਦੱਸਣਾ ਕੀ ਚਾਹੁੰਦੇ ਹਾਂ, ਸਾਰੀ ਦੁਨੀਆ ਨੂੰ ਦਿਖ ਰਿਹਾ ਕਿ ਇਸ ਵੇਲੇ ਜਿਹੜਾ ਪੂਰਾ ਇੰਡੀਆ ਹੀ ਨਹੀਂ, ਪੂਰਾ ਵਿਸ਼ਵ ਰਾਮਮਈ ਹੋਇਆ ਪਿਆ। ਔਰ ਰਾਮਮਈ ਦਾ ਮਤਲਬ ਸਾਰੇ ਇੱਕ ਸੂਤਰ ਦੇ ਵਿੱਚ ਪਰੋਏ ਹੋਏ ਆ, ਜਿਹੜੇ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਨੇ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਸ਼੍ਰੀ ਰਾਮਾਇਣ ਜੀ ਗ੍ਰੰ ਮਹਾਗ੍ਰੰਥ ਲਿਖਿਆ, ਉਹਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਵਰਣਨ ਕੀਤਾ, ਪ੍ਰਭੂ ਸ਼੍ਰੀ ਰਾਮ ਨੂੰ, ਉਹਨਾਂ ਦੀ ਹੋਂਦ ਨੂੰ ਜ਼ਾਹਿਰ ਕੀਤਾ ਔਰ ਉਹਨਾਂ ਨੂੰ ਉਸਾਰਿਆ, ਔਰ ਉਹਨੇ ਹੀ ਸਾਰੀ ਦੁਨੀਆ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਮਰਿਆਦਾ 'ਚ ਕਿੱਦਾਂ ਰਹਿਣਾ, ਮਰਿਆਦਾ ਕਿੱਦਾਂ ਨਿਭਾਉਣੀ ਹੈ। ਅਸੀਂ ਵਾਲਮੀਕ ਮਹਾਰਾਜ ਜੀ ਦੇ, ਜਿਨ੍ਹਾਂ ਨੇ ਭਗਵਾਨ ਨੂੰ ਇਸ ਦੁਨੀਆ ਤੇ ਲੈ ਕੇ ਆਂਦਾ, ਉਹਨਾਂ ਨੂੰ ਤਾਂ ਸਾਰੀ ਦੁਨੀਆ ਵੈਸੇ ਵੀ ਸ਼ਤ ਸ਼ਤ ਨਮਨ ਕਰਦੀ ਹੈ। ਅੱਜ ਅਸੀਂ ਵੀ ਉਹਨਾਂ ਦੇ ਜਿਹੜੇ ਸਾਡੇ ਇੱਥੇ ਪ੍ਰਾਚੀਨ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਹੈ, ਉਸ ਮੰਦਿਰ ਤੋਂ ਅਸੀਂ ਉਹਨਾਂ ਭਗਵਾਨ ਨੂੰ ਅਸੀਂ ਨਮਨ ਕਰਕੇ, ਸ਼ੁਰੂਆਤ ਕਰਕੇ ਅਸੀਂ ਆ ਜਿਹੜੀ ਸ਼ੋਭਾ ਯਾਤਰਾ ਦੀ ਜਾਂ ਸਾਡੇ ਸ਼ਹਿਰ ਦੀ ਜਿਹੜੀ ਅੱਜ ਇਹ ਰਾਮਮਈ ਬਾਰਾਂ ਵਜੇ ਤੱਕ ਜਿਹੜਾ ਚੱਲਣਾ, ਔਰ ਦੇਖੋ ਅੱਜ ਢਾਈ ਵਜ ਗਏ, ਹਲੇ ਤੱਕ ਵੀ ਸਾਰਾ ਪੂਰਾ ਜ਼ੋਰ ਨਾਲ ਚੱਲ ਰਿਹਾ। ਉਸ ਭਗਵਾਨ ਦੇ ਮੰਦਿਰ ਤੋਂ ਸ਼ੁਰੂ ਕੀਤਾ ਸੀ ਤੇ ਚੱਲ ਸੋ ਚੱਲ ਹੈ। ਸਾਨੂੰ ਇਹ ਵਧੀਆ ਵਧੀਆ ਦੁਨੀਆ ਤੋਂ ਮੈਸੇਜ ਆ ਰਹੇ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਨੇ ਜਿਹੜਾ ਇਹ ਦੁਨੀਆ ਦੇ ਵਿੱਚ ਮੈਸੇਜ ਦਿੱਤਾ ਔਰ ਪੂਰੀ ਦੁਨੀਆ ਉਹਨਾਂ ਨੂੰ ਮੰਨ ਰਹੀ ਹੈ, ਸ਼ਤ ਸ਼ਤ ਨਮਨ ਕਰ ਰਹੀ ਹੈ। ਇਸ ਵੱਡੇ ਮੌਕੇ ਤੇ ਜਿਹੜਾ ਪੰਜ ਸੌ ਸਾਲ ਦਾ ਬਨਵਾਸ ਪ੍ਰਭੂ ਸ਼੍ਰੀ ਰਾਮ ਕੱਟ ਕੇ ਆਏ ਆ, ਉਹਦੇ ਲਈ ਉਹਨਾਂ ਨੇ ਅੱਜ ਸ਼੍ਰੀ ਅਯੋਧਿਆ ਅਯੋਧਿਆ ਜੀ ਦੇ ਵਿੱਚ ਵਿਰਾਜਮਾਨ ਹੋਣਾ ਔਰ ਹੋ ਚੁੱਕੇ ਆ। ਬਾਰਾਂ ਵਜੇ ਕੁਝ ਮਿੰਟ ਦਾ ਉਹਨਾਂ ਦਾ ਟਾਈਮ ਸੀ ਔਰ ਉਹ ਵਿਰਾਜਮਾਨ ਹੋ ਚੁੱਕੇ ਆਪਣੇ ਅੱਜ ਸ਼੍ਰੀ ਰਾਮ ਲੱਲਾ ਜੀ ਅਯੋਧਿਆ ਜੀ ਦੇ ਵਿੱਚ। ਉਸ ਵਾਸਤੇ ਸਾਰੀ ਦੁਨੀਆ ਨੂੰ, ਸਮੁੱਚੀ ਦੁਨੀਆ ਨੂੰ ਸਨਾਤਨ ਧਰਮੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।